ਜੀ, ਜਿੰਨੇ ਵੀ ਆਪਣੇ ਦਰਸ਼ਕ ਨੇ, ਉਹ ਸਾਰਿਆਂ ਨੂੰ ਸਿੱਖੀ ਬਾਠ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਅੱਜ ਜਿਹੜਾ ਜਲੰਧਰ ਦੇ ਵਿੱਚ ਸਾਡੀ, ਤੁਸੀਂ ਇਹਨੂੰ ਇੱਕ ਸਾਰੀ ਟੀਮ ਦੀ ਮੀਟਿੰਗ ਕਹਿ ਸਕਦੇ ਹੋ, ਜਿਹਦੇ ਵਿੱਚ ਅਸੀਂ ਜੋ ਹੁਣ ਤੱਕ ਹੋਇਆ ਉਹਨੂੰ ਗਿਣਿਆ ਮਿੱਥਿਆ ਗਿਆ ਤੇ ਜੋ ਕੱਲ੍ਹ ਨੂੰ ਅਸੀਂ ਕਰਨ ਜਾ ਰਹੇ ਹਾਂ ਉਹਦੇ ਬਾਰੇ ਜਿਹੜੀ ਚਰਚਾ ਹੋਈ। ਤੇ ਖਾਸ ਕਰ ਦੋ ਇਹਦੇ ਪਹਿਲੂ ਸਨ। ਇੱਕ ਤੇ ਸਾਡੀ ਜਿਹੜੀ ਕਾਨਫਰੰਸ ਹੋ ਰਹੀ ਆ ਨਵੰਬਰ ਦੀ 16 ਤੇ 17 ਨੂੰ ਮਸਤੂਆਣਾ ਸਾਹਿਬ ਸੰਗਰੂਰ ਵਿਖੇ, ਇੰਟਰਨੈਸ਼ਨਲ ਕਾਨਫਰੰਸ ਹੈ। ਸਾਰੇ ਪੰਜਾਬ ਤੋਂ ਬੱਚੇ, ਹੋਰ ਸਟੇਟਾਂ ਤੋਂ ਬੱਚੇ ਔਰ ਬਾਹਰਲੇ ਮੁਲਕਾਂ ਤੋਂ ਬੱਚੇ, ਪਾਕਿਸਤਾਨ ਤੋਂ ਬੱਚੇ ਲਿਆਉਣ ਦੀ ਅਸੀਂ ਕੋਸ਼ਿਸ਼ ਕਰ ਰਹੇ ਹਾਂ। ਉਹ ਸਾਰੇ ਬੱਚੇ ਜਿਹੜੇ ਅਸੀਂ ਰਲ ਕੇ ਇੱਕ ਵਰਲਡ ਕਲਾਸ ਜਿਹੜੀ ਕਾਨਫਰੰਸ ਦਾ ਅਸੀਂ ਆਯੋਜਨ ਕੀਤਾ ਹੈ ਤੇ ਉਹਦੇ ਬਾਰੇ ਅਸੀਂ ਰਾਏ ਸਲਾਹ ਮਸ਼ਵਰੇ ਇੱਕ ਦੂਜੇ ਦੇ ਲਏ ਨੇ, ਆਦਾਨ ਪ੍ਰਦਾਨ ਹੋਇਆ ਹੈ, ਸਾਂਝਾਂ ਪਈਆਂ ਨੇ, ਕਿਉਂਕਿ ਅਸੀਂ ਚਾਹੁੰਦੇ ਉਹ ਸਮਾਗਮ ਜਿਹੜਾ ਬਹੁਤ ਫਸਟ ਕਲਾਸ ਦਾ ਹੋਵੇ। ਦੂਸਰਾ, ਅੱਜ ਜਿਹੜਾ ਇਹ ਸਾਰੇ ਜਿਹੜੀ ਕਾਨਫਰੰਸ ਹੋ ਰਹੀ ਹੈ, ਉਹਦਾ ਪ੍ਰੋਸਪੈਕਟ ਜਿਹੜਾ ਆ ਉਹ ਵੀ ਰਿਲੀਜ਼ ਕੀਤਾ ਗਿਆ ਕਿ ਉਹਦੇ ਬਾਰੇ ਜਗਜੀਤ ਸਿੰਘ ਉਹਨਾਂ ਨੇ ਜਾਣਕਾਰੀ ਪਹਿਲਾਂ ਦਿੱਤੀ, ਉਸ ਤੋਂ ਬਾਅਦ ਉਹਨਾਂ ਦੀਆਂ ਸਾਰੀਆਂ ਕਾਪੀਆਂ ਸਾਰੇ ਮੈਂਬਰਸ ਨੂੰ ਦਿੱਤੀਆਂ ਤੇ ਨਾਲ ਉਹਨਾਂ ਨੂੰ ਬਹੁਤ ਸਾਰੀਆਂ ਕਾਪੀ ਜਿਹੜੀਆਂ ਉਹਨਾਂ ਨੂੰ ਆਪੋ ਆਪਣੇ ਜ਼ਿਲ੍ਹੇ ਨੂੰ ਲਿਜਾਣ ਲਈ ਦਿੱਤੀਆਂ ਗਈਆਂ, ਜਿਹਦੇ ਨਾਲ ਸਾਰੇ ਜ਼ਿਲ੍ਹਿਆਂ ਦੇ ਵਿੱਚ ਉਸ ਕਾਨਫਰੰਸ ਲਈ ਉੱਥੇ ਕੀ ਹੋਣਾ, ਕਿੱਦਾਂ ਹੋਣਾ, ਕਿਵੇਂ ਪਾਰਟੀਸਪੇਟ ਕਰਨਾ, ਰੂਲ ਰੈਗੂਲੇਸ਼ਨਸ ਕੀ ਨੇ, ਉਹਦੇ ਵਿੱਚ ਸਾਰਾ ਹੀ ਬੜੀ ਮਿਹਨਤ ਨਾਲ ਬਣਾਇਆ ਪ੍ਰੋਸਪੈਕਟ ਅਸੀਂ ਅੱਜ ਆਪਣੇ ਇਸ ਇਹ ਟੀਮ ਅੱਜ ਆਈ ਹੋਈ ਹੈ, ਜਿਹੜੀ ਟੀਮ ਵਰਕ ਕਰ ਰਹੀ ਹੈ, ਜਿਹੜੀ ਹਰ ਜ਼ਿਲ੍ਹੇ ਦੇ ਵਿੱਚ ਪੰਜ ਪੰਜ ਮੈਂਬਰਾਂ ਦੀ ਟੀਮ ਹੈ, ਅੱਜ ਉਹਨਾਂ ਮੈਂਬਰਾਂ ਦੀ ਅੱਜ ਮੀਟਿੰਗ ਹੈ। ਹਾਂ, ਬਿਲਕੁਲ ਜੀ, ਪ੍ਰੋਜੈਕਟ ਤੇ ਇੱਕ ਹੁੰਦੇ ਆ ਵੀ 100 ਚੋਂ ਕਿੰਨੇ ਨੰਬਰ ਆ ਗਏ। ਹੁਣ ਸਾਨੂੰ ਇਹ ਪੁੱਛੋ ਕਿ 100 ਦੇ ਉੱਤੇ ਕਿੰਨੇ ਆ। ਸੋ ਇੱਦਾਂ ਦਾ ਪ੍ਰੋਜੈਕਟ ਹੈ, ਬਹੁਤ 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 ਵੱਡਾ ਹੁਲਾਰਾ ਦੁਨੀਆ ਭਰ ਦੇ ਵਿੱਚ। ਅਸੀਂ ਬੜੇ ਖੁਸ਼ ਹਾਂ, ਸਾਡੀ ਮੇਰੀ ਟੀਮ ਜਿਹੜੀ ਆ, ਅਸੀਂ ਯਕੀਨ ਕਰਿਓ ਅਸੀਂ ਪੱਬਾਂ ਭਾਨੇ ਤੁਰ ਰਹੇ ਹਾਂ, ਸਾਡੇ ਹੌਸਲੇ ਬੜੇ ਬੁਲੰਦ ਹੋ ਗਏ ਨੇ ਜਦੋਂ ਸ਼ਾਬਾਸ਼ ਦੇ ਫੋਨ ਆ ਰਹੇ ਨੇ, ਹੋਰ ਲੋਕ ਜੁੜਨ ਦੀਆਂ ਗੱਲਾਂ ਜਦੋਂ ਹੁੰਦੀਆਂ ਨੇ, ਹੋਰ ਅਦਾਰੇ ਜੁੜਨ ਦੀ ਗੱਲ ਕਰਦੇ ਨੇ। ਸੋ naturally being a human being, ਇੱਕ ਇਨਸਾਨ ਹੋਣ ਦੇ ਨਾਤੇ ਸਾਨੂੰ ਇਹਨਾਂ ਚੀਜ਼ਾਂ ਦੀ ਵੀ ਬੜੀ ਜ਼ਰੂਰਤ ਹੈ। ਅਸੀਂ ਇਹ ਵੀ ਚਾਹੁੰਦੇ ਕਿ ਤਾੜੀਆਂ ਵੱਜਣ, ਸਾਡੇ ਹੌਸਲੇ ودھن। ਸੋ ਉਹ ਬੜਾ ਕੁਛ ਹੋ ਰਿਹਾ ਹੈ। ਤੇ ਜਿਹੜੀ ਤੁਸੀਂ ਸਦਾ ਹੀ ਸਾਡੇ, ਮੇਰੇ ਕੋਈ ਵੀ ਮੇਰਾ ਪ੍ਰੋਜੈਕਟ ਹੁੰਦਾ, ਤੁਸੀਂ ਸਦਾ ਕਵਰੇਜ ਕਰਦੇ, ਤੁਹਾਡਾ ਚੈਨਲ। ਮੈਂ ਇੱਥੇ ਇੱਕ ਗੱਲ ਜ਼ਰੂਰ ਦੱਸਣੀ ਚਾਹੁੰਦਾ ਕਿ ਅਸੀਂ ਅਸਲੀ ਵਿਸ਼ੇ ਨੂੰ ਟੱਚ ਕੀਤਾ ਹੈ। ਅਸੀਂ ਗੱਲਾਂ ਬੜੀਆਂ ਕਰ ਲੈਂਦੇ ਹਾਂ, ਬੱਚੇ ਪੰਜਾਬੀ ਨਹੀਂ ਪੜ੍ਹਦੇ, ਪੰਜਾਬੀ ਨਾਲ ਮੋਹ ਨਹੀਂ ਬੱਚਿਆਂ ਦਾ, ਬਹੁਤ ਕੁਛ ਕਰਦੇ ਹਾਂ, ਪਰ ਆਹ ਪ੍ਰੋਜੈਕਟ ਦੇ ਪਿਛਲੇ 9 ਮਹੀਨਿਆਂ ਦੇ ਵਿੱਚ ਜੋ ਅਸੀਂ ਦੇਖਿਆ, ਬੱਚਿਆਂ ਦੇ ਵਿੱਚ ਸਾਹਿਤ ਪ੍ਰਤੀ ਲਗਾਓ, ਜਿਹੜੇ ਅਧਿਆਪਕ ਲਾਇਬ੍ਰੇਰੀਅਨ ਨੇ ਸਾਡੇ ਸਕੂਲਾਂ ਦੇ ਵਿੱਚ, ਉਹਨਾਂ ਦਾ ਆਪਣੇ ਸਾਹਿਤ ਨਾਲ ਲਗਾਓ ਤੇ ਉਹਨਾਂ ਦਾ ਆਪਣੇ ਬੱਚਿਆਂ ਨਾਲ ਲਗਾਓ। ਤੇ ਇਹ ਗੱਲ ਆ, ਜਦੋਂ ਪ੍ਰੋਜੈਕਟ ਅਗਾਂਹ ਹੋਰ ਵਧੇਗਾ ਤੇ ਵੱਡੀ ਵੱਡੀ ਤਾਦਾਦ ਦੇ ਵਿੱਚ ਅਸੀਂ ਇਹਦਾ, ਅੱਜ ਮੈਂ ਵੀ ਆਪਣੇ ਸਪੀਚ ਦੇ ਵਿੱਚ ਇਹ ਗੱਲ ਕਹੀ ਵੀ ਇਹ ਪ੍ਰੋਜੈਕਟ ਲਾਂਚ ਕਰ ਲਿਆ, ਵਧੀਆ ਹੋਇਆ, ਵਧੀਆ ਚੱਲਦਾ, ਵਧੀਆ ਹੋਇਆ। ਉਹ ਦਿਨ, ਮੈਨੂੰ ਉਸ ਦਿਨ ਦੀ ਉਡੀਕ ਹੋਊਗੀ ਜਿੱਦਣ ਇਹਦਾ ਰਿਜ਼ਲਟ ਕੱਢ ਕੇ ਅਸੀਂ ਸਾਰੀ ਪਬਲਿਕ ਦੇ ਮੂਹਰੇ ਰੱਖਾਂਗੇ, ਆਹ ਲਓ ਜੀ, ਆਹ ਅਸੀਂ ਕੁਛ ਕੀਤਾ, 2 ਸਾਲ ਲੱਗ ਗਏ, 3 ਸਾਲ ਲੱਗ ਗਏ ਸਾਨੂੰ। ਸੋ ਉਹ ਜਿਹੜੇ ਸਾਡੇ ਗੋਲ ਨੇ, ਉਹ ਹਾਈ ਨੇ, ਬੜੇ ਹਾਈ ਨੇ ਤੇ ਮੈਨੂੰ ਆਪਣੇ ਆਪ ਤੇ ਮੇਰੀ ਟੀਮ ਤੇ ਬੜਾ ਮਾਣ ਆ ਕਿ ਅਸੀਂ ਉਹ ਗੋਲ ਅਚੀਵ ਕਰਾਂਗੇ ਹੀ ਕਰਾਂਗੇ। ਸੋ ਤੁਹਾਡਾ, ਤੁਹਾਡੇ ਚੈਨਲ ਦਾ, ਸਾਰਿਆਂ ਦਾ, ਦਰਸ਼ਕਾਂ ਦਾ ਪਿਆਰ ਭਰੀ ਸਤਿ ਸ਼੍ਰੀ ਅਕਾਲ, ਧੰਨਵਾਦ ਸਾਰਿਆਂ ਦਾ।